ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ ਹੈ ਔਰ ਇਸ ਪੈਟਰੋਲ ਪੰਪ ਨੂੰ ਬੰਦ ਕਰ ਦਿੱਤਾ ਗਿਆ ਹੈ। ਜੇ ਸਟ੍ਰਾਈਕ ਹੋਰ ਲੰਬੀ ਜਾਂਦੀ ਹੈ ਤਾਂ ਅੱਜ ਪੰਜਾਬ ਦੇ 80% ਜਿਹੜੇ ਪੈਟਰੋਲ ਪੰਪ ਨੇ ਉਹ ਡਰਾਈ ਹੋ ਜਾਣਗੇ। ਜਿਹੜੇ ਮੰਤਰੀ ਜਾਂ ਵਿਧਾਇਕ ਵੀ ਪਹੁੰਚਦੇ ਨੇ, ਉਹ ਵੀ ਇੱਥੋਂ ਹੀ ਤੇਲ ਪਵਾਉਂਦੇ ਨੇ। 5000 ਗੱਡੀ ਇਸ ਪੈਟਰੋਲ ਪੰਪ ਦੇ ਉੱਤੇ ਆ ਜਾਂਦੀ ਸੀਗੀ। ਡੀਜ਼ਲ ਤੇ ਪੈਟਰੋਲ ਖਤਮ ਹੋ ਚੁੱਕਿਆ ਹੈ। ਜੀ ਹਾਂ, ਤੁਸੀਂ ਜੋ ਇਹ ਪੈਂਫਲੇਟ ਦੇਖ ਰਹੇ ਹੋ, ਇਹ ਚੰਡੀਗੜ੍ਹ ਦੇ ਸੈਕਟਰ 4 ਦੇ ਪੈਟਰੋਲ ਪੰਪ ਦੇ ਬਾਹਰ ਲਗਾਇਆ ਗਿਆ ਹੈ, ਕਿਉਂਕਿ ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ ਹੈ। ਔਰ ਪੈਟਰੋਲ ਪੰਪ ਦੇ ਉੱਤੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਸ ਵੇਲੇ ਇਸ ਪੈਟਰੋਲ ਪੰਪ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਪੈਟਰੋਲ ਪੰਪ ਦੇ ਉੱਤੇ ਡੀਜ਼ਲ ਤੇ ਪੈਟਰੋਲ ਖਤਮ ਹੋ ਚੁੱਕਿਆ ਹੈ, ਬਿਲਕੁਲ ਖਤਮ ਹੋ ਚੁੱਕਿਆ ਹੈ। ਔਰ ਚੰਡੀਗੜ੍ਹ ਦਾ ਸੈਕਟਰ 4 ਦਾ ਇਹ ਪੈਟਰੋਲ ਪੰਪ ਹੈ। ਹਾਲਾਂਕਿ ਆਮ ਦਿਨਾਂ 'ਚ ਜੇਕਰ ਇਸ ਪੈਟਰੋਲ ਪੰਪ ਦੀ ਅਸੀਂ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਹੈ, ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਬਹੁਤ ਗੱਡੀਆਂ ਇੱਥੋਂ ਆ ਕੇ ਤੇਲ ਪਵਾਉਂਦੀਆਂ ਨੇ। ਹਾਲਾਂਕਿ ਇਸ ਦੇ ਪਿੱਛੇ ਹੀ MLA hostel ਹੈ। ਜਿਹੜੇ ਮੰਤਰੀ ਜਾਂ ਵਿਧਾਇਕ ਵੀ ਪਹੁੰਚਦੇ ਨੇ, ਉਹ ਵੀ ਇੱਥੋਂ ਹੀ ਤੇਲ ਪਵਾਉਂਦੇ ਨੇ। ਔਰ ਜਿਹੜੇ ਕਿ ਖਾਸ ਤੌਰ ਦੇ ਉੱਤੇ ਸੀਐਮ ਸਿਕਿਉਰਿਟੀ ਦੀਆਂ ਗੱਡੀਆਂ ਹੋਣ ਜਾਂ ਕੋਈ ਹੋਰ ਗੱਡੀਆਂ ਹੋਣ, ਵੀਆਈਪੀਜ਼ ਦੀ ਗੱਡੀਆਂ ਹੋਣ ਜਾਂ ਆਮ ਲੋਕਾਂ ਦੀਆਂ ਗੱਡੀਆਂ ਹੋਣ, ਤਾਂ ਬੜੀ ਚਹਿਲ ਪਹਿਲ ਰਹਿੰਦੀ ਹੈ ਇਸ ਪੈਟਰੋਲ ਪੰਪ ਦੇ ਉੱਤੇ। ਪਰ ਹੁਣ ਇੱਥੇ ਪੈਟਰੋਲ ਤੇ ਡੀਜ਼ਲ ਜੋ ਹੈ ਖਤਮ ਹੋ ਚੁੱਕਿਆ ਔਰ ਦੂਸਰੇ ਪਾਸੇ ਪੁਲਿਸ ਨੂੰ ਬਾਹਰ ਜੋ ਹੈ ਉਹ ਇੱਥੇ ਤਾਇਨਾਤ ਕਰਨਾ ਪਿਆ ਤਾਂ ਜੋ ਲੋਕ ਅੰਦਰਲੇ ਪਾਸੇ ਨੂੰ ਨਾ ਆ ਸਕਣ, ਇਹਨਾਂ ਨੂੰ ਦੱਸਿਆ ਜਾ ਸਕੇ ਕਿ ਪੈਟਰੋਲ ਡੀਜ਼ਲ ਖਤਮ ਹੋ ਚੁੱਕਿਆ ਹੈ। ਤਾਂ ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਪੁਲਿਸ ਹੁਣ ਇੱਥੋਂ ਦੀ ਟ੍ਰੈਫਿਕ ਕੰਟਰੋਲ ਕਰ ਰਹੀ ਹੈ, ਕਿਉਂਕਿ ਬਹੁਤ ਗੱਡੀਆਂ ਦੀ ਆਮਦ ਜਿਹੜੀ ਹੈ ਇਸ ਥਾਂ ਦੇ ਉੱਤੇ ਹੁੰਦੀ ਹੈ। ਲੋਕ ਇੱਥੇ ਪੈਟਰੋਲ ਡੀਜ਼ਲ ਪਾਉਣ ਦੇ ਲਈ ਪਹੁੰਚਦੇ ਨੇ। ਤਾਂ ਹੁਣ ਇਸੀ ਥਾਂ ਦੇ ਉੱਤੇ ਜੋ ਹੈ ਉਹ ਪੈਟਰੋਲ ਤੇ ਡੀਜ਼ਲ ਖਤਮ ਹੋ ਚੁੱਕਿਆ। ਲੋਕ ਪੁੱਛ ਵੀ ਰਹੇ ਨੇ ਕਿ ਅਸੀਂ ਪੰਪ ਦੇ ਉੱਤੇ ਤੇਲ ਪਾਉਣ ਜਾਣਾ ਹੈ, ਪਰ ਇੱਥੇ ਹੁਣ ਅੰਦਰ ਪੰਪ ਤੇ ਤੇਲ ਤੇ ਡੀਜ਼ਲ ਜਿਹੜਾ ਹੈ ਉਹ ਖਤਮ ਹੋ ਚੁੱਕਿਆ। ਪੁਲਿਸ ਜਿਹੜੀ ਹੈ ਉਹ ਇਸ ਵੇਲੇ ਇਹਨਾਂ ਨੂੰ ਮੇਨਟੇਨ ਕਰ ਰਹੀ ਹੈ। ਤਾਂ ਕਿੰਨੇ ਵਜੇ ਇਹ ਡੀਜ਼ਲ ਤੇ ਪੈਟਰੋਲ ਖਤਮ ਹੋਇਆ ਜੀ?
कल ही खत्म हो गया था सर।
ਕੱਲ ਹੀ ਖਤਮ ਹੋ ਗਿਆ ਸੀਗਾ। ਤਾਂ ਕੱਲ ਹੀ ਖਤਮ ਹੋ ਗਿਆ ਸੀ। ਤਾਂ ਕੀ ਹੁਣ ਜਿਸ ਤਰੀਕੇ ਨਾਲ ਲਗਾਤਾਰ ਇਹ ਚੱਲ ਰਿਹਾ ਹੈ, ਸਟ੍ਰਾਈਕ ਦੀ ਗੱਲ ਆ ਰਹੀ ਹੈ, ਤਾਂ ਜੇ ਅਸਾਰ ਨਹੀਂ ਲੱਗਦਾ, ਲੱਗਦਾ ਫਿਰ ਬੰਦ ਹੀ ਰਹੂਗਾ ਫਿਰ ਜ਼ਿਆਦਾਤਰ?
कुछ क्या नहीं, 2 दिन तक तो बंद रहेगा जी।
ਤੁਹਾਡੇ ਕੋਲ ਕੱਲ ਰਾਤੀ ਕਿੰਨੇ ਵਜੇ ਖਤਮ ਹੋਇਆ ਬਈ ਇਹ?
कल ही खत्म हो गया था, शाम के टाइम हो गया था।
ਤੇ ਲੋਕ ਸਵੇਰ ਤੋਂ ਵੀ ਆਈ ਜਾ ਰਹੇ ਸੀ ਇੱਥੇ ਪੁੱਛਣ ਵਾਸਤੇ?
हाँ जी, जब किसी को कहीं नहीं मिल नहीं रहा तो इधर भाग रहे हैं।
ਤਾਂ ਜਦੋਂ ਕਿਸੇ ਨੂੰ ਕੋਈ ਤੇਲ ਤੇ ਡੀਜ਼ਲ ਨਹੀਂ ਮਿਲ ਰਿਹਾ ਤਾਂ ਲੋਕ ਇੱਧਰ ਨੂੰ ਭੱਜਦੇ ਹੋਏ ਨਜ਼ਰ ਆ ਰਹੇ ਸੀ। ਤਾਂ ਹੁਣ ਬਕਾਇਦਾ ਪੁਲਿਸ ਨੂੰ ਲਗਾਉਣਾ ਪਿਆ, ਪੁਲਿਸ ਨੂੰ ਲਗਾਉਣਾ ਪਿਆ। ਪੁਲਿਸ ਕੰਟਰੋਲ ਕਰ ਰਹੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਗੇ ਹੋਰ ਪੈਟਰੋਲ ਪੰਪਾਂ ਦੇ ਕੀ ਹਾਲ ਨੇ। ਸਰ, ਕਿਵੇਂ ਅੱਗੇ ਦੇ ਪੈਟਰੋਲ ਪੰਪਸ ਦੇ ਉੱਤੇ ਕੀ ਤਸਵੀਰ ਹੈ ਜੀ?
जी, उसके बारे में अभी कोई जानकारी नहीं है, लेकिन तकरीबन 4-5 जगह से कॉल आई हुई है। पेट्रोल खत्म हो चुका है, डीजल भी खत्म है।
ਤੇ ਇੱਥੇ ਵੀ ਤੁਹਾਡੇ ਵੱਡਾ ਚੈਲੰਜ ਇਹੀ ਆ ਰਿਹਾ, ਲੋਕ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਪੈਟਰੋਲ ਪੰਪ ਚਾਲੂ ਹੈ ਜੀ।
ये है लोगों के मन में, लेकिन ज्यादा परेशान नहीं कर रहे, मान लेते ही सारा समझ रहे लोग। हाँ।
ਤਾਂ ਲੋਕ ਪੁੱਛ ਕੇ ਜਾ ਰਹੇ ਨੇ ਕਿਉਂਕਿ ਇਹ ਪੈਟਰੋਲ ਪੰਪ ਕਿਉਂਕਿ ਹੈ ਵੀ ਬੜਾ ਇਹ ਪ੍ਰਾਈਮ ਲੋਕੇਸ਼ਨ ਦੇ ਉੱਤੇ, ਲੋਕ ਬਹੁਤ ਪਵਾਉਂਦੇ ਨੇ ਇੱਥੇ ਤੇਲ।
व्हीकल आता है यहाँ पे।
ਤਾਂ ਬਹੁਤ ਵਾਹੀਕਲ ਆਉਂਦਾ ਹੈ ਔਰ ਲੋਕ ਪੁੱਛ ਕੇ ਇੱਥੋਂ ਦੀ ਜਾ ਰਹੇ ਨੇ ਵਾਰੀ-ਵਾਰੀ ਕਿ ਪੈਟਰੋਲ ਡੀਜ਼ਲ ਇੱਥੇ ਮਿਲ ਜੂਗਾ ਇਸ ਪੈਟਰੋਲ ਪੰਪ ਦੇ ਉੱਤੇ ਕਿ ਨਹੀਂ। ਤਾਂ ਇਹ ਪਹਿਲੀ ਤਸਵੀਰ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਉਸ ਪੈਟਰੋਲ ਪੰਪ ਦੀ, ਜਿੱਥੇ ਤੇਲ ਤੇ ਡੀਜ਼ਲ ਖਤਮ ਹੋ ਚੁੱਕਿਆ। ਔਰ ਜੇ ਕਹਿੰਦੇ ਕਿ ਤਸਵੀਰ ਇਸੇ ਤਰੀਕੇ ਨਾਲ ਰਹੀ, ਜੇ ਸਟ੍ਰਾਈਕ ਹੋਰ ਲੰਬੀ ਜਾਂਦੀ ਹੈ, ਤਾਂ ਅੱਜ ਪੰਜਾਬ ਦੇ 80% ਜਿਹੜੇ ਪੈਟਰੋਲ ਪੰਪ ਨੇ ਉਹ ਡਰਾਈ ਹੋ ਜਾਣਗੇ, ਯਾਨੀ ਕਿ ਤੇਲ ਖਤਮ ਹੋ ਜਾਊਗਾ। 80% ਪੈਟਰੋਲ ਪੰਪਾਂ ਦੇ ਉੱਤੇ ਸ਼ਾਮ ਤੱਕ ਪੈਟਰੋਲ ਡੀਜ਼ਲ ਖਤਮ ਹੋ ਜਾਊਗਾ। ਔਰ ਕੈਰੀਏਜ ਦੀ ਗੱਲ ਕਰੀਏ, ਕਿਉਂਕਿ ਟਰੱਕਾਂ ਸਾਰੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਪੈਟਰੋਲ ਤੇ ਡੀਜ਼ਲ ਔਰ ਇਹਨਾਂ ਚੀਜ਼ਾਂ ਦੇ ਉੱਤੇ ਨਾਲ ਜੁੜੀ ਹੋਈ ਹੈ। ਖਾਸ ਤੌਰ ਦੇ ਉੱਤੇ ਜੇ ਅਸੀਂ ਕਨਵੇਂਸ ਦੀ ਗੱਲ ਕਰੀਏ, ਵਪਾਰ ਦੀ ਗੱਲ ਕਰੀਏ, ਕਿਸੇ ਵੀ ਅਸੀਂ ਗੱਲ ਦੀ ਗੱਲ ਕਰੀਏ ਸਹੂਲਤ ਦੀ, ਤਾਂ ਉਹ ਵੱਡੇ ਤੌਰ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਹੀ ਨਿਰਭਰ ਕਰਦੀਆਂ ਨੇ। ਤਾਂ ਜੇ ਪੈਟਰੋਲ ਤੇ ਡੀਜ਼ਲ ਹੀ ਖਤਮ ਹੋ ਜਾਊਗਾ ਤਾਂ ਵੇਖੋ ਲੋਕ ਪੁੱਛ ਕੇ ਜਾ ਰਹੇ ਨੇ ਕਿ ਕਿਹੜੀ ਥਾਂ ਤੋਂ ਪੈਟਰੋਲ ਡੀਜ਼ਲ ਪਵਾ ਸਕੀਏ ਅਸੀਂ, ਕਿਉਂਕਿ ਲੋਕ ਹੁਣ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਜਿਵੇਂ ਜਿਵੇਂ ਪਤਾ ਚੱਲੀ ਜਾ ਰਿਹਾ ਕਿ ਪੈਟਰੋਲ ਡੀਜ਼ਲ ਖਤਮ ਹੋ ਰਿਹਾ, ਉਵੇਂ ਉਵੇਂ ਲੋਕ ਜੋ ਨੇ ਉਹ ਬਾਹਰ ਘਰਾਂ ਦੇ ਵਿੱਚੋਂ ਨਿਕਲ ਕੇ ਗੱਡੀਆਂ 'ਚ ਤੇਲ ਪਵਾਉਣ ਦੇ ਲਈ ਨਿਕਲ ਰਹੇ ਨੇ। ਆਮ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਕਿੰਨਾ ਕੁ ਗੱਡੀਆਂ ਆ ਜਾਂਦੀਆਂ ਸੀਗੀਆਂ ਇੱਥੇ?
आ जाती 2 से 3 हजार ਗੱਡੀ।
2 ਸੇ 3000?
हाँ जी।
ज़्यादा ही आ जाते।
ਜ਼ਿਆਦਾ ਆ ਜਾਂਦੇ ਹੈ?
5000, 5000।
5000 ਗੱਡੀ ਆ ਜਾਂਦੀ ਸੀਗੀ, ਮੋਟਰਸਾਈਕਲ ਸਾਰੀਆਂ ਮਿਲਾ ਕੇ?
ਸਾਰੇ ਮਿਲਾ ਕੇ।
ਤਾਂ 5000 ਗੱਡੀ ਇਸ ਪੈਟਰੋਲ ਪੰਪ ਦੇ ਉੱਤੇ ਆ ਜਾਂਦੀ ਸੀਗੀ। ਔਰ ਇਹ ਸਭ ਤੋਂ ਪ੍ਰਾਈਮ ਲੋਕੇਸ਼ਨ ਕਿਉਂਕਿ ਚੰਡੀਗੜ੍ਹ ਦੀ ਇਹੀ ਹੈ, ਇਧਰੋਂ ਦੀ ਕੋਈ ਲੰਘਦਾ ਤਾਂ ਇਹ ਪੈਟਰੋਲ ਪੰਪ ਤੋਂ ਹੀ ਜੋ ਤੇਲ ਡੀਜ਼ਲ ਹੈ ਪਵਾ ਕੇ ਲੋਕ ਜਾਂਦੇ ਸੀ। ਤਾਂ ਜਿਹੜੇ ਪੈਟਰੋਲ ਪੰਪ ਦੇ ਉੱਤੇ ਸੋਚੋ 5000 ਗੱਡੀ ਆ ਕੇ ਪੈਟਰੋਲ ਡੀਜ਼ਲ ਪਾਉਂਦੀ ਹੋਊਗੀ, ਉਹ ਪੈਟਰੋਲ ਪੰਪ ਜਦੋਂ ਹੁਣ ਬੰਦ ਹੋਇਆ ਤਾਂ ਲੋਕ ਆਸੇ-ਪਾਸੇ ਦੇ ਪੰਪਾਂ ਨੂੰ ਜਾਣਗੇ। ਔਰ ਇਦਾਂ ਵੀ ਹੋਇਆ ਜਦੋਂ ਰਾਤੀ ਬੰਦ ਖਤਮ ਹੋ ਰਿਹਾ ਸੀ, ਲੋਕੀ ਜ਼ਿਆਦਾ ਜ਼ਿਆਦਾ ਪਵਾ ਕੇ ਟੈਂਕੀਆਂ ਫੁੱਲ ਕਰਵਾ ਕੇ ਜਾ ਰਹੇ ਸੀਗੇ।
ਫੁੱਲ ਕਰਾ ਕੇ ਜਾ ਰਹੇ ਥੇ ਸਾਰੇ ਲਗਭਗ।
ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਤਾਂ ਪਵਾ ਹੀ ਰਹੇ ਤੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਤਾਂ ਪਵਾ ਹੀ ਰਹੇ ਤੇ।
ਤੇ ਤੁਹਾਡੇ ਕੋਲ ਸ਼ਾਰਟੇਜ ਕਦੋਂ ਸ਼ੁਰੂ ਹੋ ਗਈ ਸੀ? ਐਤਵਾਰ ਤੋਂ ਹੀ ਸ਼ੁਰੂ ਹੋਣ ਲੱਗੀ ਸੀਗੀ?
ਹੁਣ 2 ਦਿਨ ਹੋ ਗਏ ਗੱਡੀ ਗਈ ਨਹੀਂ ਸਾਡੀ।
ਤਾਂ 2-3 ਦਿਨਾਂ ਤੋਂ ਉਹਨਾਂ ਦੀ ਗੱਡੀ ਗਈ ਨਹੀਂ ਸੀ। ਤਾਂ 5000 ਗੱਡੀ ਜਿਹੜੀ ਹੈ ਇਹਨਾਂ ਦੇ ਪੈਟਰੋਲ ਪੰਪ ਦੇ ਉੱਤੇ ਆਉਂਦੀ ਸੀ, ਪਰ ਹੁਣ ਅੱਜ ਇਹਨਾਂ ਨੂੰ ਲਿਖ ਕੇ ਲਾਉਣਾ ਪਿਆ ਹੈ ਕਿ ਪੈਟਰੋਲ ਡੀਜ਼ਲ ਖਤਮ ਹੋ ਚੁੱਕਿਆ। ਔਰ ਉੱਥੇ ਹੀ ਟਰੱਕ ਯੂਨੀਅਨ ਦੀ ਗੱਲ ਕਰੀਏ, ਆਪਰੇਟਰਸ ਦੀ, ਤਾਂ ਉਹਨਾਂ ਦੇ ਕਹਿਣਾ ਹੈ ਕਿ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਅਸੀਂ ਲੰਬੇ ਤੌਰ ਦੇ ਉੱਤੇ ਸੰਘਰਸ਼ ਕਰਾਂਗੇ। ਸੜਕਾਂ ਤੱਕ ਜਾਮ ਜਿਹੜਾ ਹੈ ਕਰਨ ਦੀ ਉਹਨਾਂ ਨੇ ਗੱਲ ਆਖੀ ਹੈ ਔਰ ਕਿਹਾ ਕਿ ਜੋ ਹਿੱਟ ਐਂਡ ਰਨ ਦਾ ਜੋ ਕਾਨੂੰਨ ਲੈ ਕੇ ਆਂਦਾ ਗਿਆ ਹੈ, ਇੱਕ ਵਾਰ ਤੁਹਾਨੂੰ ਮਾਮਲਾ ਵੀ ਦੱਸ ਦਿੰਦੇ ਆ ਕਿ ਕਿਉਂ ਅੱਜ ਪੈਟਰੋਲ ਪੰਪਾਂ ਦੇ ਉੱਤੇ ਇਹ ਜਾਮ ਲੱਗ ਰਿਹਾ ਹੈ, ਕਿਉਂ ਪੈਟਰੋਲ ਡੀਜ਼ਲ ਦੀ ਕਮੀ ਮਹਿਸੂਸ ਹੋ ਰਹੀ ਹੈ, ਕਿਉਂ ਟਰੱਕ ਆਪਰੇਟਰ ਸਟ੍ਰਾਈਕ ਦੇ ਉੱਤੇ ਨੇ। ਹਿੱਟ ਐਂਡ ਰਨ ਦਾ ਕਾਨੂੰਨ ਹੈ। ਹਾਲਾਂਕਿ ਆਮ ਜੇ ਅਸੀਂ ਗੱਲ ਕਰੀਏ ਹਿੱਟ ਐਂਡ ਰਨ ਕਾਨੂੰਨ ਦੀ, ਤਾਂ ਜੇਕਰ ਕਿਸੇ ਵਿਅਕਤੀ ਤੋਂ ਕੋਈ ਹਿੱਟ ਐਂਡ ਰਨ ਦਾ ਮਾਮਲਾ ਜੇ ਹੋ ਜਾਂਦਾ ਹੈ, ਜੇ ਕਿਸੇ ਵਿਅਕਤੀ ਤੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਦੀ ਮੌਤ ਵੀ ਹੋ ਜਾਂਦੀ ਹੈ, ਤਾਂ ਅਕਸਰ ਅਸੀਂ ਵੇਖਦੇ ਹਾਂ ਕਿ ਬੜੀ ਛੇਤੀ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ, ਥਾਣੇ ਦੇ ਵਿੱਚੋਂ ਉਹ ਵਿਅਕਤੀ ਬਾਹਰ ਆ ਜਾਂਦਾ ਹੈ।
ਹਾਲਾਂਕਿ ਕਈ ਵਾਰ ਤਾਂ ਥਾਣੇ ਤੋਂ ਹੀ ਬੇਲ ਜਿਹੜੀ ਹੈ ਉਸ ਵਿਅਕਤੀ ਨੂੰ ਮਿਲ ਜਾਂਦੀ ਹੁੰਦੀ ਸੀਗੀ, ਪਰ ਹੁਣ ਜੋ ਨਵੇਂ ਲਾਅ ਲੈ ਕੇ ਆਏ ਗਏ ਨੇ, ਨਵੇਂ ਲਾਅ ਜੋ ਲੈ ਕੇ ਆਏ ਨੇ, ਉਸ ਦੇ ਵਿੱਚ ਕੀ ਹੁੰਦਾ ਹੈ, ਉਸ ਦੇ ਵਿੱਚ ਕੀ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਹੈ? ਉਸ ਦੇ ਵਿੱਚ ਸੋਧ ਇਹ ਹੋਈ ਹੈ ਕਿ ਜੇ ਹਿੱਟ ਐਂਡ ਰਨ ਦਾ ਕੋਈ ਵਿਅਕਤੀ ਕੇਸ ਕਰ ਦਿੰਦਾ, ਜੇ ਕਿਸੇ ਤੋਂ ਕੋਈ ਐਕਸੀਡੈਂਟ ਹੋ ਜਾਂਦਾ, ਬੰਦਾ ਮਰ ਜਾਂਦਾ ਹੈ, ਤਾਂ ਉਸ ਕਾਨੂੰਨ ਦੇ ਤਹਿਤ 10 ਸਾਲ ਦੀ ਸਜ਼ਾ ਔਰ 7 ਲੱਖ ਦਾ ਜੁਰਮਾਨਾ ਹੋ ਸਕਦਾ ਹੈ। ਤਾਂ ਇਸ ਨੂੰ ਲੈ ਕੇ ਟਰੱਕ ਆਪਰੇਟਰ ਕਹਿ ਰਹੇ ਨੇ ਕਿ ਇਹ ਬੜਾ ਇੱਕ ਸਖਤ ਕਾਨੂੰਨ ਸਾਡੇ ਵਾਸਤੇ ਲੈ ਕੇ ਆਇਆ ਗਿਆ, ਇਸ ਦੇ ਵਿੱਚ ਸੋਧ ਕਰਨ ਦੀ ਲੋੜ ਹੈ, ਇਸ ਨੂੰ ਘੱਟ ਕਰਨ ਦੀ ਲੋੜ ਹੈ। ਕਿਉਂਕਿ ਦੂਸਰੇ ਪਾਸੇ ਜੇਕਰ ਉਹਨਾਂ ਲੋਕਾਂ ਦੀ ਜ਼ਿੰਦਗੀ ਦੀ ਗੱਲ ਕਰੀਏ ਜਿਨ੍ਹਾਂ ਦੀ ਮੌਤ ਹੁੰਦੀ ਹੈ, ਜਿਨ੍ਹਾਂ ਦਾ ਜੀ ਚਲਾ ਜਾਂਦਾ, ਜਿਨ੍ਹਾਂ ਦੇ ਪਰਿਵਾਰ ਉੱਜੜ ਜਾਂਦੇ ਨੇ, ਉਹ ਕਹਿੰਦੇ ਨੇ ਕਿ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਕਾਨੂੰਨ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਡਰਾਈਵਿੰਗ ਦੀ ਗੱਲ ਹੈ ਜਾਂ ਜਿਹੜੇ ਰੋਡ ਐਕਸੀਡੈਂਟਸ ਦੀ ਗੱਲ ਹੈ, ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਸਖਤ ਕਾਨੂੰਨ ਹੋਣਾ ਚਾਹੀਦਾ। ਜੇ ਅਸੀਂ ਵਿਕਟਿਮ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਤਾਂ ਇਹੀ ਹੋਊਗਾ ਕਿ ਉਹਨਾਂ ਦਾ ਜੀ ਚਲਾ ਗਿਆ, ਦੂਸਰੇ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਪਰ ਦੂਸਰੇ ਪਾਸੇ ਟਰੱਕ ਆਪਰੇਟਰ ਕਹਿੰਦੇ ਨੇ ਕਿ ਅਸੀਂ ਲੌਂਗ ਰੂਟ ਦੇ ਉੱਤੇ ਚੱਲਦੇ ਆ, ਕਈ ਵਾਰ ਗਲਤੀ ਕਿਸੇ ਹੋਰ ਦੀ ਹੁੰਦੀ ਹੈ, ਸਾਡੇ ਮੂਹਰੇ ਆ ਜਾਂਦੇ ਨੇ, ਤਾਂ ਇਸ ਦੇ ਵਿੱਚ ਸਾਨੂੰ ਕਿਉਂ ਸਖਤ ਸਜ਼ਾ ਦਿੱਤੀ ਜਾਵੇ? ਤਾਂ ਇਸ ਨੂੰ ਲੈ ਕੇ ਹੀ ਸ਼ਸ਼ੋਪੰਜ ਬਰਕਰਾਰ ਹੈ। ਇਸ ਨੂੰ ਲੈ ਕੇ ਹੀ ਜੋ ਟਰੱਕ ਆਪਰੇਟਰ ਨੇ ਉਹ ਸਟ੍ਰਾਈਕ ਦੇ ਉੱਤੇ ਉਤਰੇ ਨੇ, ਜਿਸ ਤੋਂ ਬਾਅਦ ਇਹ ਤਮਾਮ ਤੁਸੀਂ ਵੇਖ ਸਕਦੇ ਹੋ ਪੈਟਰੋਲ ਪੰਪਾਂ ਦੇ ਉੱਤੇ ਤਸਵੀਰਾਂ ਇਹੋ ਜਿਹੀਆਂ ਦੇਖਣ ਨੂੰ ਮਿਲ ਰਹੀਆਂ ਨੇ। ਕਈਆਂ ਪੰਪਾਂ ਦੇ ਉੱਤੇ ਤਾਂ ਵੱਡਾ ਜਾਮ ਲੱਗਿਆ ਹੋਇਆ ਹੈ, ਘੱਟ ਇਕੱਠ ਜਿਹੜਾ ਹੈ ਉੱਥੇ ਵੇਖਣ ਨੂੰ ਮਿਲ ਰਿਹਾ, ਔਰ ਕਿਤੇ ਪੈਟਰੋਲ ਪੰਪ ਦੇ ਉੱਤੇ ਤੁਸੀਂ ਵੇਖੋਗੇ ਹੁਣ ਸਨਾਟਾ ਛਾਇਆ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਤੇਲ ਹੀ ਮੁੱਕ ਗਿਆ ਹੈ ਔਰ ਤੇਲ ਬਿਲਕੁਲ ਖਤਮ ਹੋਣ ਦੇ ਕਾਰਨ ਹੁਣ ਇੱਥੇ ਬਾਹਰ ਇਹਨਾਂ ਨੂੰ ਪੁਲਿਸ ਤੱਕ ਨੂੰ ਜਿਹੜਾ ਹੈ ਉਹ ਟ੍ਰੈਫਿਕ ਨੂੰ ਬੁਲਾਉਣਾ ਪਿਆ ਤਾਂ ਕਿ ਮੈਨੇਜ ਕੀਤਾ ਜਾ ਸਕੇ, ਉਹਨਾਂ ਨੂੰ ਇਸ ਪੈਟਰੋਲ ਪੰਪ ਤੋਂ ਅੱਗੇ ਕਿਸੇ ਹੋਰ ਥਾਂ ਦੇ ਉੱਤੇ ਭੇਜਿਆ ਜਾ ਸਕੇ। ਜੇ ਕਿ ਉਹ ਬੰਦ ਨਾ ਕਰਦੇ ਤਾਂ ਸ਼ਾਇਦ ਇਸ ਥਾਂ ਦੇ ਉੱਤੇ ਗੱਡੀਆਂ ਆਈ ਜਾਣੀਆਂ ਸੀਗੀਆਂ, ਅੰਦਰ ਜਿਹੜਾ ਹੈ ਉਹ ਰਸ਼ ਬਰਕਰਾਰ ਰਹਿਣਾ ਸੀ। ਪਰ ਚੰਡੀਗੜ੍ਹ ਦੇ ਵਿੱਚ ਪੈਟਰੋਲ ਦੀ ਕਮੀ ਵੀ ਦੇਖਣ ਨੂੰ ਮਿਲ ਰਹੀ ਹੈ, ਪੈਟਰੋਲ ਖਤਮ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੈਕਟਰ 4 ਦਾ ਇਹ ਪੈਟਰੋਲ ਪੰਪ ਹੈ ਜਿੱਥੇ ਪੈਟਰੋਲ ਡੀਜ਼ਲ ਖਤਮ ਹੋ ਚੁੱਕਿਆ ਹੈ। ਕੈਮਰਾ ਪਰਸਨ ਵਤਨ ਦੇ ਨਾਲ ਗਗਨਦੀਪ ਸਿੰਘ, pro Punjab TV.